ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕਉਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਆਪ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਇਹ ਤੀਸਰੀ ਅਸ਼ਟਪਦੀ ਦੀ ਸੱਤਵੀਂ ਪੌੜੀ ਆਪ ਜੀ ਨੇ ਸਰਵਣ ਕੀਤੀ। ਆਓ ਅੱਜ ਅੱਠਵੀਂ ਪੌੜੀ, ਤੀਸਰੀ ਅਸ਼ਟਪਦੀ ਦੀ ਅੱਠਵੀਂ ਪੌੜੀ ਸਰਵਣ ਕਰੀਏ। ਸਤਿਗੁਰ ਕੀ ਉਪਦੇਸ਼ ਦੇ ਰਹੇ ਹਨ?
ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰਿ ਕੋ ਨਾਮ ਜਪ ਨਿਰਮਲ ਕਰਮ। ਸਰਬ ਧਰਮ ਮਹਿ ਸ੍ਰੇਸ਼ਟ ਧਰਮ।
ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਣਾ ਕਰ ਰਹੇ ਹਨ ਕਿ ਸਾਰਿਆਂ ਧਰਮਾਂ ਨਾਲੋਂ ਹੋਰ ਕਿਹੜਾ ਧਰਮ ਹੈ ਵੀ ਜਿਹੜਾ ਸ੍ਰੇਸ਼ਟ ਵੀ ਮੰਨਿਆ ਜਾਂਦਾ ਹੈ। ਸਤਿਗੁਰ ਸਾਨੂੰ ਸਮਝਾਉਣਾ ਕਰਦੇ ਹਨ ਕਿ ਚੌਂਕੜਾ ਲਾ ਕੇ ਨਾਮ ਜਪਣਾ ਸਾਰੇ ਧਰਮਾਂ ਨਾਲੋਂ ਸ੍ਰੇਸ਼ਟ ਧਰਮ ਆ। ਅੱਜ ਵੀ ਮੁਸਲਮ ਧਰਮ ਹੈ, ਹਿੰਦੂ ਧਰਮ ਹੈ, ਜੈਨ ਧਰਮ, ਬੁੱਧ ਧਰਮ, ਹੋਰ ਕਈ ਧਰਮ ਨੇ, ਪਰ ਸਾਰੇ ਧਰਮਾਂ ਨਾਲੋਂ ਜਿਹੜਾ ਸ੍ਰੇਸ਼ਟ ਧਰਮ ਹੈ, ਸਤਿਗੁਰ ਕਹਿੰਦੇ ਚੌਂਕੜਾ ਲਾ ਕੇ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਇਹ ਸਾਰਿਆਂ ਧਰਮਾਂ ਨਾਲੋਂ ਸ੍ਰੇਸ਼ਟ ਧਰਮ ਹੈ। ਜਿਵੇਂ ਸਤਿਗੁਰ ਫਰਮਾਉਂਦੇ ਹਨ, ਤਜ ਸਭ ਭਰਮ ਭਜਿਓ ਪਾਰਬ੍ਰਹਮ, ਕਹੋ ਨਾਨਕ ਅਟਲ ਇਹੋ ਧਰਮ। ਤਜ ਵੀ ਸਾਰੇ ਤਜ ਕਿ ਇਸ ਨੂੰ ਜਿਹੜੇ ਭਰਮ ਆ ਇਹਨਾਂ ਨੂੰ ਛੱਡ ਦਿੱਤਾ ਜਾਵੇ ਤੇ ਭਜਿਓ ਪਰਬ੍ਰਹਮ। ਤਜ ਸਭ ਭਰਮ, ਭਰਮਾਂ ਨੂੰ ਛੱਡੋ, ਭਜਿਓ ਪਰਬ੍ਰਹਮ ਤੇ ਪਰਮੇਸ਼ਰ ਅਕਾਲ ਪੁਰਖ ਦਾ ਭਜਨ ਕਰੋ ਉਸ ਪਾਰ ਬ੍ਰਹਮ ਦਾ। ਕਹੋ ਨਾਨਕ ਇਹੋ ਨਾਨਕ ਅਟਲ ਇਹੋ ਧਰਮ। ਸਤਿਗੁਰ ਕਹਿੰਦੇ ਨਾਮ ਜਪਣਾ, ਪ੍ਰਭੂ ਪਰਮੇਸ਼ਰ ਦਾ ਭਜਨ ਕਰਨਾ ਹੀ ਸਾਰਿਆਂ ਧਰਮਾਂ ਨਾਲੋਂ ਸ੍ਰੇਸ਼ਟ ਧਰਮ ਹੈ।
ਹਰਿ ਕੋ ਨਾਮ ਜਪ ਨਿਰਮਲ ਕਰਮ।
ਸਤਿਗੁਰ ਫਰਮਾਉਂਦੇ ਹਨ ਕਿ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਜੋ ਕਿ ਹੁਣ ਅਸੀਂ ਵੀ ਸੋਚਦੇ ਹਾਂ, ਜੀਵ ਵੀ ਸੋਚਦਾ ਹੈ, ਕਿਉਂਕਿ ਸਤਿਗੁਰ ਫਰਮਾਉਂਦੇ ਹਨ ਕਿ ਜੇਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜ ਅਸੀਂ ਬੀਜਾਂਗੇ, ਉਹੀ ਜਿਹਾ ਸਾਨੂੰ ਪ੍ਰਾਪਤ ਹੋਵੇਗਾ। ਇਸ ਤਰ੍ਹਾਂ ਜੋ ਕਰਮਾਂ ਵਿੱਚ ਜਿਹਾ ਬੀਜੈ ਸੋ ਲੂਣੇ, ਕਰਮਾਂ ਸੰਦੜਾ ਖੇਤ, ਕਰਮਾਂ ਦਾ ਇਹ ਖੇਤ ਆ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਸਾਨੂੰ ਸਾਡੇ ਕਰਮਾਂ ਵਿੱਚ ਪ੍ਰਾਪਤ ਹੋ ਜਾਣਾ। ਇਸ ਕਰਕੇ ਇਹ ਜੀਵ ਸੋਚਦਾ ਹੈ, ਜਿੱਥੋਂ ਤੱਕ ਸਾਡੀ ਸੋਚ ਨਹੀਂ ਜਾਂਦੀ, ਸਾਨੂੰ ਸਤਿਗੁਰ ਸਮਝਾ ਰਹੇ ਹਨ ਕਿ ਹਰ ਕੋ ਨਾਮ ਜਪ ਨਿਰਮਲ ਕਰਮ, ਵੀ ਮੈਂ ਵੀ ਕੋਈ ਐਸਾ ਕਰਮ ਕਮਾ ਲਵਾਂ ਕਿ ਕਰਮਾਂ ਸੰਦੜਾ ਖੇਤ, ਵੀ ਮੈਂ ਵੀ ਕੋਈ ਆਪਣੇ ਕਰਮਾਂ ਵਿੱਚ ਖੇਤ ਵਿੱਚ ਇਹ ਕਰਮਾਂ ਸੰਦੜੇ ਖੇਤ ਦੇ ਵਿੱਚ ਕੋਈ ਐਸਾ ਬੀਜ ਬੀਜ ਦੇਵਾਂ ਕਿ ਜਿਸ ਨਾਲ ਮੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਤੇ ਸਤਿਗੁਰ ਕਹਿੰਦੇ ਉਹ ਨਿਰਮਲ ਕਰਮ ਕਿਹੜਾ ਹੈ? ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਨਿਰਮਲ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਜਿਹੜਾ ਕਿ ਪਵਿੱਤਰ ਹੈ, ਸ਼ੁੱਧ ਹੈ, ਤੇ ਉਸ ਦਾ ਨਾਮ ਹੀ ਜਪਣਾ ਕਰੋ ਜੀ।
ਸਗਲ ਕਿਰਿਆ ਮਹਿ ਊਤਮ ਕਿਰਿਆ।
ਹੁਣ ਸਤਿਗੁਰ ਸਮਝਾਉਣਾ ਕਰਦੇ ਹਨ ਕਿ ਸਗਲ ਕਿਰਿਆ ਮਹਿ ਊਤਮ ਕਿਰਿਆ। ਉਹ ਕਿਹੜੀ ਕਿਰਿਆ ਹੈ? ਸਾਰੀਆਂ ਕਿਰਿਆ ਨਾਲੋਂ ਉਹ ਕਿਹੜੀ ਕਿਰਿਆ ਹੈ ਜਿਹੜੀ ਊਤਮ ਕਿਰਿਆ ਹੈ? ਕਿਰਿਆ ਦਾ ਅਰਥ ਹੈ ਉਹ ਕਿਹੜਾ ਕੰਮ ਹੈ ਜਿਹੜਾ ਸਭ ਤੋਂ ਊਤਮ ਕੰਮ ਹੈ।
ਸਾਧ ਸੰਗ ਦੁਰਮਤ ਮਲ ਹਿਰਿਆ।
ਸਤਿਗੁਰ ਕਹਿੰਦੇ ਹਨ ਸਾਧੂ ਸੰਤਾਂ ਦੀ ਸੰਗਤ ਕਰੇ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇ, ਦੁਰਮਤ ਭੈੜੀ ਬੁੱਧ ਮਲ, ਤੇਰੀ ਭੈੜੀ ਬੁੱਧ ਜਿਹੜੀ ਮਲ ਆ, ਮੈਲ ਆ, ਹਿਰਿਆ, ਉਹ ਦੂਰ ਹੋ ਜਾਵੇਗੀ। ਤੇ ਜੇ ਤੂੰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ, ਸਾਧੂ ਸੰਤਾਂ ਦੀ ਸੰਗਤ ਕਰਕੇ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ, ਉਹ ਪਰਮੇਸ਼ਰ ਅਕਾਲ ਪੁਰਖ ਦੀ ਕਥਾ ਸਰਵਣ ਕਰਕੇ, ਨਾਮ ਨੂੰ ਜਪ ਕੇ, ਜੇ ਤੇਰੀ ਇਹ ਭੈੜੀ ਬੁੱਧ ਜਿਸ ਤੇ ਮੈਲ ਚੰਬੜੀ ਹੋਈ ਆ, ਇਸ ਨੂੰ ਜੇ ਤੂੰ ਦੂਰ ਕਰ ਲਵੇ, ਤੇ ਇਹ ਸਾਰੇ ਹੀ ਕੰਮਾਂ ਨਾਲੋਂ, ਸਾਰਿਆਂ ਕਿਰਿਆ ਨਾਲੋਂ ਊਤਮ ਕਿਰਿਆ ਹੈ, ਤੇ ਸਾਰੇ ਕੰਮਾਂ ਨਾਲੋਂ ਉੱਤਮ ਕੰਮ ਹੈ ਜੇ ਤੂੰ ਆਪਣੀ ਭੈੜੀ ਬੁੱਧ ਵਾਲੀ ਮੈਲ ਜਿਹੜੀ ਆ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ ਦੂਰ ਕਰ ਲਵੇ।
ਸਗਲ ਉਦਮ ਮਹਿ ਉਦਮ ਭਲਾ।
ਸਤਿਗੁਰੂ ਹੁਣ ਸਮਝਾਉਣਾ ਕਰ ਰਹੇ ਹਨ ਕਿ ਸਗਲ ਉਦਮ ਮਹਿ ਉਦਮ ਭਲਾ। ਅਸੀਂ ਵੀ ਕਿਹੜਾ ਉਦਮ ਕਰੀਏ ਵੀ ਜਿਹੜਾ ਇੱਕ ਉਹ ਵੀ ਉਦਮ ਹੈ ਜਿਹੜਾ ਭਲਾ ਹੋਵੇ। ਹੁਣ ਅਸੀਂ ਉਦਮ ਪੈਸੇ ਕਮਾਉਣ ਕਰਕੇ ਬਹੁਤ ਉਦਮ ਕਰਦੇ ਹਾਂ, ਸਾਰੀ ਸਾਰੀ ਰਾਤ ਸਾਨੂੰ ਜਾਗਣਾ ਪਵੇ ਅਸੀਂ ਉਦਮ ਕਰਾਂਗੇ, ਸਾਰੀ ਰਾਤ ਜਾਗ ਰਵਾਂਗੇ। ਜੇ ਕਿਸੇ ਨੇ ਸਾਨੂੰ ਪੈਸਿਆਂ ਕਰਕੇ ਅੰਮ੍ਰਿਤ ਵੇਲੇ ਉਠਾਉਣਾ ਚਾਹਿਆ, ਅੰਮ੍ਰਿਤ ਵੇਲੇ ਵੀ ਅਸੀਂ ਉੱਠ ਜਾਵਾਂਗੇ ਪੈਸਿਆਂ ਕਰਕੇ, ਪੈਸਿਆਂ ਕਰਕੇ ਉਦਮ ਕਰ ਲੈਂਦਾ ਬੰਦਾ। ਇਸੇ ਤਰ੍ਹਾਂ ਹੀ ਅਸੀਂ ਜੋ ਕਿ ਬੁਰਾ ਕਰਨ ਲੱਗੇ ਵੀ ਬੜਾ ਉਦਮ ਕਰਦੇ ਹਾਂ। ਉਸ ਵੇਲੇ ਤੇ ਭਾਵੇਂ ਜੇ ਨਾਮ ਜਪਣ ਦੀ ਗੱਲ ਹੋਵੇ, ਉਸ ਸਮੇਂ ਅੰਮ੍ਰਿਤ ਵੇਲੇ ਸਾਡੇ ਕੋਲੋਂ ਸੰਭਾਲਿਆ ਨਹੀਂ ਜਾਣਾ, ਪਰ ਭੈੜੇ ਕਰਮ ਕਰਨ ਲਈ, ਮਾੜਾ ਕਰਮ ਕਰਨ ਵਾਸਤੇ ਅਸੀਂ ਅੰਮ੍ਰਿਤ ਵੇਲੇ ਵੀ ਉੱਠ ਖਲੋਂਦੇ ਹਾਂ। ਜਿਵੇਂ ਸਤਿਗੁਰ ਕਹਿੰਦੇ ਹਨ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਤੇ ਸਤਿਗੁਰ ਕਹਿੰਦੇ ਹਨ ਕਿ ਸਗਲ ਉਦਮ ਮੈ ਉਦਮ ਭਲਾ, ਵੀ ਇੱਕ ਉਹ ਵੀ ਕੰਮ ਹੈ ਜਿਸ ਦਾ ਭਲਾ ਹੈ, ਉਹ ਉਦਮ ਉਹ ਹੈ। ਸਤਿਗੁਰ ਫਰਮਾਉਂਦੇ ਹਨ ਕਿ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਸਤਿਗੁਰ ਕਹਿੰਦੇ ਕਿ ਪ੍ਰਭਾਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਜਾਵੇ, ਨਾਮ ਜਪੇ, ਝਲਾਗੇ ਉੱਠ ਨਾਮ ਜਪ, ਨਿਸ ਬਾਸੁਰ ਆਰਾਧ। ਝਲਾਗੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰ। ਇਹ ਸਾਰੇ ਉਦਮਾਂ ਨਾਲੋਂ ਉਦਮ ਕੰਮ ਇਹ ਵੀ ਇੱਕ ਭਲਾ ਹੈ।
ਹਰਿ ਕਾ ਨਾਮ ਜਪਹੁ ਜੀਅ ਸਦਾ।
ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜੇ ਤੂੰ ਜਪੇ, ਜੀ ਲਾ ਕੇ ਸਦਾ ਹੀ ਜਪਣਾ ਕਰੇ, ਤੇ ਇਹ ਸਾਰੇ ਉਦਮ ਕੰਮਾਂ ਨਾਲੋਂ ਉਦਮ ਕੰਮ ਹੈ।
ਸਗਲ ਬਾਣੀ ਮਹਿ ਅੰਮ੍ਰਿਤ ਬਾਣੀ।
ਤੇ ਸਤਿਗੁਰ ਫਰਮਾਉਂਦੇ ਹਨ ਕਿ ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਸਾਰੀਆਂ ਬਾਣੀਆਂ ਨਾਲੋਂ ਉਹ ਕਿਹੜੀ ਅੰਮ੍ਰਿਤ ਬਾਣੀ ਹੈ ਜਿਸ ਦੇ ਨਾਲ ਸਾਨੂੰ ਸੰਤੋਖ ਆਵੇਗਾ, ਸਾਨੂੰ ਆਨੰਦ ਆਵੇਗਾ। ਉਹ ਕਿਹੜੀ ਬਾਣੀ ਹੈ ਸਾਰੀਆਂ ਬਾਣੀਆਂ ਨਾਲੋਂ?
ਹਰਿ ਕੋ ਜਸ ਸੁਣ ਰਸਨ ਵਖਾਣੀ।
ਸਤਿਗੁਰ ਫਰਮਾਉਂਦੇ ਹਨ ਕਿ ਹਰ ਕੋ ਜਸ, ਹਰੀ ਪਰਮੇਸ਼ਰ ਅਕਾਲ ਪੁਰਖ ਦਾ ਜਸ ਨੂੰ ਸਰਵਣ ਕਰ। ਜੇ ਉਸ ਜਸ ਨੂੰ ਸਰਵਣ ਕਰੇਗਾ, ਵਾਹਿਗੁਰੂ ਦੇ ਜਸ ਨੂੰ ਸਰਵਣ ਕਰੇਗਾ, ਵਾਹਿਗੁਰੂ ਦੀ ਕਥਾ ਸਰਵਣ ਕਰੇਗਾ, ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੇਗਾ, ਤੇ ਇਸ ਤਰ੍ਹਾਂ ਸਤਿਗੁਰ ਕਹਿੰਦੇ ਨੇ,
ਸਗਲ ਥਾਨ ਤੇ ਹੋਇ
ਹਰ ਕੋ ਜਸ ਸੁਣ ਰਸਨ ਬਖਾਨੀ, ਫਿਰ ਰਸਨ ਬਖਾਨੀ ਆ, ਫਿਰ ਤੂੰ ਉਹ ਜਸ ਸੁਣਿਆ ਹੋਇਆ, ਕਥਾ ਵਿਚਾਰ ਸੁਣੀ ਹੋਈ, ਨਾਮ ਨੂੰ ਸੁਣ ਕੇ ਉਸ ਨੂੰ ਆਪਣੀ ਰਸਨਾ ਦੇ ਨਾਲ ਬਖਾਨੇਗਾ, ਬਖਾਨੀ ਵੀ ਬਖਾਨੇਗਾ, ਉਚਾਰੇਗਾ, ਆਪਣੀ ਜੀਭ ਦੇ ਨਾਲ ਜਦ ਜਪੇਗਾ, ਤੇ ਉਹ ਨਾਮ ਹੀ ਸਾਰੀਆਂ ਬਾਣੀਆਂ ਨਾਲੋਂ ਅੰਮ੍ਰਿਤ ਬਾਣੀ ਹੈ, ਮਿੱਠੀ ਬਾਣੀ ਹੈ।
ਸਗਲ ਥਾਨ ਤੇ ਉਹ ਉਤਮ ਥਾਨ।
ਸਗਲ ਥਾਨ ਤੇ ਉਹ ਊਤਮ ਥਾਨ। ਸਤਿਗੁਰ ਫਰਮਾਉਂਦੇ ਹਨ ਕਿ ਹੁਣ ਉਹ ਕਿਹੜੇ ਥਾਵਾਂ ਨਾਲੋਂ, ਸਗਲੀਆਂ ਸਾਰੀਆਂ ਥਾਵਾਂ ਨਾਲੋਂ ਉਹ ਕਿਹੜਾ ਉੱਤਮ ਥਾਨ ਹੈ? ਹਿਰਦਾ ਰੂਪ ਉੱਤਮ ਥਾਨ ਹੈ। ਤੇ ਸਤਿਗੁਰ ਅੱਗੇ ਸਮਝਾ ਰਹੇ ਹਨ,
ਨਾਨਕ ਜਿਹ ਘਟ ਵਸੈ ਹਰਿ ਨਾਮ।
ਜਿੱਥੇ ਸਤਿਗੁਰ ਕਹਿੰਦੇ ਕਿ ਘਟ ਘਟ ਦੇ ਵਿੱਚ, ਜਿਸ ਦੇ ਹਿਰਦੇ ਦੇ ਵਿੱਚ, ਘਟ ਘਟ ਦੇ ਵਿੱਚ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਵਸਦਾ ਹੈ, ਉਹ ਸਾਰੇ ਥਾਵਾਂ ਨਾਲੋਂ ਉੱਤਮ ਥਾਨ ਹੈ।
ਸਾਰੇ ਥਾਵਾਂ ਨਾਲੋਂ ਉੱਤਮ ਥਾਂ ਹੈ। ਜਿਵੇਂ ਅਸੀਂ ਆਪਣੇ ਘਰ ਵੀ ਕਮਰੇ ਵਿੱਚ ਜਿੱਥੇ ਨਿਤਨੇਮ ਕਰੀਦਾ, ਨਾਮ ਜਪੀਦਾ, ਉਸ ਦੀਆਂ ਵੀ ਬਸ ਵੱਖਰੀਆਂ ਹੋਣਗੀਆਂ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿੱਥੇ ਪ੍ਰਕਾਸ਼ ਸਥਾਨ ਹੈ, ਉੱਥੇ ਵੇਬਸ ਹੋਰ ਹੋਣਗੀਆਂ। ਇਸ ਤਰ੍ਹਾਂ ਉੱਥੇ ਆਨੰਦ ਹੋਵੇਗਾ ਜਿੱਥੇ ਨਾਮ ਜਪਿਆ ਜਾਂਦਾ ਹੈ, ਨਿਤਨੇਮ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਦੀਆਂ ਘੜੀਆਂ ਵਿੱਚ ਵੀ ਆਨੰਦ ਮਿਲਦਾ ਹੈ, ਕਿਉਂਕਿ ਉੱਥੇ ਨਾਮ ਜਪਿਆ ਜਾਂਦਾ ਹੈ। ਉਹ ਥਾਂ, ਉਹ ਹਿਰਦਾ ਪਵਿੱਤਰ ਹੋ ਜਾਂਦਾ ਹੈ ਜਿੱਥੇ ਨਾਮ ਜਪਿਆ ਜਾਂਦਾ ਹੈ। ਜਿਵੇਂ ਸਤਿਗੁਰ ਫਰਮਾਉਂਦੇ ਹਨ, ਸੋ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਜਿੱਥੇ ਸਤਿਗੁਰ ਆਪ ਬਿਰਾਜ ਜਾਣ, ਉਹ ਥਾਂ ਪੂਜਣ ਯੋਗ ਹੋ ਜਾਂਦਾ ਹੈ। ਤੇ ਜਿੱਥੇ ਨਾਮ ਜਪਿਆ ਜਾਵੇ, ਨਿਤਨੇਮ ਕੀਤਾ ਜਾਵੇ, ਉਹ ਹਿਰਦਾ ਵੀ ਪਵਿੱਤਰ ਹੋ ਜਾਂਦਾ ਹੈ। ਤਾਂ ਉਸ ਹਿਰਦੇ ਵਿੱਚ ਸਤਿਗੁਰ ਕਹਿੰਦੇ ਨੇ, ਉਹ ਸਾਰਿਆਂ ਥਾਵਾਂ ਨਾਲੋਂ ਹਿਰਦਾ ਘਰ ਥਾਂ ਉੱਚਾ ਹੈ। ਨਾਨਕ ਜਿਹੇ ਘਟ ਵਸੇ ਹਰਨਾਮ, ਜਿਹਦੇ ਘਟ ਘਟ ਦੇ ਵਿੱਚ, ਹਿਰਦੇ ਦੇ ਵਿੱਚ, ਰੋਮ ਰੋਮ ਦੇ ਵਿੱਚ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਚੱਲਦਾ ਹੈ। ਤੇ ਸਤਿਗੁਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰਿਆਂ ਨੂੰ ਹੀ ਸੋਝੀ ਬਖਸ਼ਿਸ਼ ਕਰਨ। ਤੇ ਬੜੀ ਹੀ ਮਹਾਨ ਕਿਰਪਾ ਹੋਈ ਹੈ ਸਤਿਗੁਰਾਂ ਦੀ ਕਿ ਅੱਜ ਤੀਸਰੀ ਅਸ਼ਟਪਦੀ ਦੀ 8ਵੀਂ ਪੌੜੀ ਵੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਆ। ਤੀਸਰੀ ਅਸ਼ਟਪਦੀ ਦੀ ਜੋ ਕਿ ਸਮਾਪਤੀ ਹੋਈ ਆ, ਕੱਲ੍ਹ ਨੂੰ ਚੌਥੀ ਅਸ਼ਟਪਦੀ ਦੀ ਕਥਾ, ਪਹਿਲਾਂ ਸ਼ਲੋਕ ਫਿਰ ਇੱਕ ਪੌੜੀ ਦੀ ਕਥਾ ਹੋਵੇਗੀ। ਇਸੇ ਤਰ੍ਹਾਂ ਹੀ ਸਮੂਹ ਸੰਗਤਾਂ ਨੇ ਜੁੜਿਆ ਰਹਿਣਾ ਹੈ ਤੇ ਇਸੇ ਤਰ੍ਹਾਂ ਹੀ ਲੜੀਵਾਰ ਸੰਪੂਰਨ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਆਪ ਜੀ ਦਾ ਹੋਰ ਵੀ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਵੀ ਜੇ ਸਰਵਣ ਕਰਨਾ ਚਾਹੁੰਦਾ ਹੋਵੇ, ਉਸ ਨੂੰ ਵੀ ਜ਼ਰੂਰ ਲਿੰਕ ਸ਼ੇਅਰ ਕਰਿਆ ਕਰੋ, ਕਿਉਂਕਿ YouTube ਤੇ ਵੀ ਇਹ ਵੀਡੀਓ ਲੋਡ ਕੀਤੀ ਜਾਂਦੀ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।